ਛੱਤ ਦੇ ਉੱਪਰ ਟਰਾਲਾ ਖੜਾਇਆ ਵੀਰ ਹੋਰਾਂ ਨੇ, ਬਹੁਤ ਸੋਹਣੀ ਕੋਠੀ ਬਣਾਈ ਆ। ਇਹ ਕਾਹਦੇ ਵਿੱਚ ਬਣਿਆ, ਮਟੀਰੀਅਲ ਕੀ ਲੱਗਿਆ ਹੋਇਆ
ਟਰਾਲਾ ਇਹ ਸੀਮੈਂਟ ਤੇ ਸਰੀਆ ਲੱਗਾ ਜੀ ਇਹਦੇ ਵਿੱਚ।
ਇਹ? ਕਿੰਨਾ ਸਕੁਅਰ ਫੁੱਟ ਏਰੀਆ ਇਹ?
ਇਹ ਜੀ ਆਪਣੀ ਲਗਭਗ ਹੈਗੀ 5500 ਸਕੁਅਰ ਫੁੱਟ।
ਗੇਟ ਵੀ ਮਤਲਬ ਰਿਮੋਟ ਵਾਲਾ ਲਾਇਆ ਹੋਇਆ ਜੀ।
ਹਾਂਜੀ ਹਾਂ ਬਾਈ ਜੀ, ਇਹ ਰਿਮੋਟ ਵਾਲਾ ਗੇਟ ਹੈ ਜੀ। ਸਿਉਂਕ ਦੇ ਵੀ ਆਪਣਾ ਬਾਈ ਜੀ ਨੀਚੇ ਸਾਰਾ ਟਰੀਟਮੈਂਟ ਕੀਤਾ ਜੀ ਸਿਉਂਕ ਦਾ।
ਬਾਈ ਜਿਹੜਾ ਸਟਰਕਚਰ ਲੱਗਿਆ ਇਹ ਵੀ ਸਾਰਾ ACP sheet ਦੀ ਹੈ ਜੀ।
ਇਹ ਸਾਰਾ ਬਾਈ ਜੀ ACP sheet ਦਾ ਲੱਗਿਆ ਹੋਇਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੁਕੇਰੀਆਂ ਏਰੀਆ ਦੇ ਵਿੱਚ ਪਹੁੰਚੇ ਆ ਤੇ ਜੇ ਗੱਲ ਕਰੀਏ ਛੱਤ ਦੇ ਉੱਪਰ ਟਰਾਲਾ ਖੜਾਇਆ ਵੀਰ ਹੋਰਾਂ ਨੇ, ਬਹੁਤ ਸੋਹਣੀ ਕੋਠੀ ਬਣਾਈ ਆ ਤੇ ਜਿਹੜੇ ਮਿੱਤਰਾਂ ਨੇ ਬਣਾਈ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕੀ ਇਹਦੇ ਵਿੱਚ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਆ, ਕਿੰਨੀ ਕੁ ਕਾਸਟ ਪੈਂਦੀ ਆ ਤੇ ਕਿਹੜੇ ਕਿਹੜੇ ਚੀਜ਼ਾਂ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਨਾ, ਆਪਣਾ ਨਾਮ ਤੇ ਏਰੀਆ ਦੱਸ ਦਿਓ ਜੀ।
ਹਾਂਜੀ ਸਰ, ਮੇਰਾ ਨਾਮ ਹੈ ਜੀ ਸੁਖਵਿੰਦਰ ਸਿੰਘ, ਮੈਂ ਮਾਨਸਾ ਏਰੀਆ ਬਿਲੋਂਗ ਕਰਦਾ ਜੀ ਅਤੇ ਆਪਾਂ ਹੁਣ ਖੜ੍ਹੇ ਹਾਂ ਜੀ ਹੁਸ਼ਿਆਰਪੁਰ ਡਿਸਟ੍ਰਿਕਟ ਅਤੇ ਪਿੰਡ ਦੁੱਗਰੀ 'ਚ ਜੀ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ,
ਇਹ ਕੋਠੀ ਬਾਈ ਬਣਾਈ ਹੈ, ਕਿੰਨਾ ਸਕੁਅਰ ਫੁੱਟ ਏਰੀਆ ਇਹ?
ਇਹ ਜੀ ਆਪਣੀ ਲਗਭਗ ਹੈਗੀ 5500 ਸਕੁਅਰ ਫੁੱਟ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਕਿੰਨੇ ਸਮੇਂ ਦੇ ਵਿੱਚ ਬਾਈ ਤਿਆਰ ਹੋ ਗਈ ਇਹ? ਤਾਂ ਮਤਲਬ ਇੰਟੀਰੀਅਰ ਦਾ ਕੰਮ ਬਹੁਤ ਰਹਿੰਦਾ ਗਾ
ਇੰਟੀਰੀਅਰ ਦਾ ਕੰਮ ਸਾਰਾ ਹੀ ਪਿਆ ਜੀ, ਹਜੇ ਸਟਰਕਚਰ ਹੀ ਹੋਇਆ ਜੀ ਮੇਨ ਮਤਲਬ ਇਹਦੇ 'ਚ।
ਜੀ। ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਚੱਲੀਏ ਬਾਈ ਜੀ ਅੱਗੇ। ਗੇਟ ਵੀ ਮਤਲਬ ਰਿਮੋਟ ਵਾਲਾ ਲਾਇਆ ਹੋਇਆ ਜੀ।
ਹਾਂਜੀ ਹਾਂ ਬਾਈ ਜੀ, ਇਹ ਰਿਮੋਟ ਵਾਲਾ ਗੇਟ ਹੈ ਜੀ ਅਤੇ ਰਿਮੋਟ ਨਾਲ ਹੀ ਖੁੱਲ੍ਹਦਾ ਹੈਗਾ ਜੀ, ਅੱਗੇ ਮਤਲਬ ਦਿੱਤਾ ਹੋਇਆ ਜੀ ਇਹਨਾਂ ਨੇ।
ਠੀਕ ਹੈ ਜੀ। ਜੀ ਪਹਿਲਾਂ ਨਾ ਬਾਈ ਤੁਹਾਡਾ ਕੰਮ ਦਿਖਾਵਾਂ, ਉਸ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਦਿਖਾ ਦਈਏ, ਕਿਉਂਕਿ ਆਪਣੇ ਮਿੱਤਰ ਆਪਣੇ ਭਰਾ ਬਾਹਰ ਜਾਂਦੇ ਨੇ, ਕਮਾਈਆਂ ਕਰਦੇ ਨੇ ਤੇ ਉਹ ਇੱਕ ਫਿਰ ਸ਼ੋਅ ਕਾਸ ਵੀ ਕਰਨਾ ਹੁੰਦਾ ਵੀ ਸਿਸਟਮ ਵੀ ਯਾਰ ਅਸੀਂ ਆਹ ਚੀਜ਼ ਕਰਦੇ ਆ।
ਹਾਂਜੀ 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 ਹਾਂ, ਹਾਂਜੀ ਹਾਂਜੀ ਹਾਂ।
ਬਾਈ ਹੋਰਾਂ ਦਾ ਫਿਰ ਸ਼ੌਂਕ ਸੀ ਵੀ ਟਰਾਲਾ ਇਹ ਬਣਵਾਉਣਾ ਗਾ ਉੱਪਰ।
ਇਹ ਬਾਈ ਜੀ, ਇਹ ਬਾਈ ਹੋਰਾਂ ਦੀ ਨਾ ਜੀ ਉੱਧਰ ਅਮਰੀਕਾ ਦੇ ਵਿੱਚ ਨੇ ਜੀ ਆਪਣੀ ਬਾਈ ਇਹ, ਅਤੇ ਇਹ DC Bajwa ਦੇ ਨਾਂ 'ਤੇ ਨੇ ਟਰਾਂਸਪੋਰਟ ਕੰਪਨੀ ਹੈ ਬਾਈ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਰਕੇ ਬਾਈ ਨੇ ਜੀ ਇਹ ਸ਼ੌਂਕ ਵਜੋਂ ਆਪਣਾ ਟਰਾਲਾ ਖੜ੍ਹਾ ਕੀਤਾ ਜੀ।
ਕਿਆ ਬਾਤ ਹੈ, ਮਤਲਬ ਜਿਹੜੀ ਚੀਜ਼ ਦੀ ਮਿਹਨਤ ਕੀਤੀ ਹੈ ਕਹਿੰਦੇ ਤੇ ਉਹ ਜ਼ਰੂਰੀ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਇਹ ਤਾਂ ਕਰਕੇ ਨਾ।
ਬਹੁਤ ਖੁਸ਼ੀ ਹੁੰਦੀ ਹੈ ਨਾ, ਪੂਰੇ ਮਤਲਬ ਪਿੰਡ 'ਚ ਵੀ ਪਤਾ ਲੱਗਦਾ, ਆਲੇ ਦੁਆਲੇ ਕੋਈ ਬੰਦਾ ਆਉਂਦਾ ਲੱਗਾ ਟਰਾਲੇ ਵਾਲੇ ਘਰੇ ਜਾਣਾ ਜੀ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂਜੀ ਹਾਂ ਬਾਈ, ਇਹ ਮਤਲਬ ਨਾ ਤਾਂ ਕਰਕੇ ਟਰਾਂਸਪੋਰਟ ਕੰਪਨੀ ਹੈ ਬਾਈ ਦੀ, ਉਸੇ ਕਰਕੇ ਸ਼ੌਂਕ ਸੀਗਾ ਜੀ ਬਾਈ।
ਠੀਕ ਹੈ ਜੀ। ਤੇ ਬਈ ਹੁਣ ਜੇ ਗੱਲ ਕਰੀਏ, ਟੋਟਲ ਏਰੀਆ ਹੈਗਾ ਆਪਣਾ ਇਹ 5500, ਤੇ ਕਿੰਨੇ ਰੂਮ ਆ ਜਾਂਦੇ ਨੇ, ਕੀ ਕੀ ਸਟਰਕਚਰ ਆ ਜਾਂਦਾ ਟੋਟਲ?
ਹਾਂਜੀ, 5500 ਜੀ। ਇਹ 'ਚ ਬਾਈ ਜੀ ਨੀਚੇ ਵੀ ਦੋ ਰੂਮ ਨੇ ਜੀ, ਦੋਨਾਂ ਨਾਲ ਅਟੈਚ ਬਾਥਰੂਮ ਨੇ ਜੀ।
ਜੀ ਜੀ ਜੀ
ਹਾਂਜੀ ਹਾਂ, ਅਤੇ ਲੋਬੀ ਅਤੇ ਕਿਚਨ ਖੁੱਲ੍ਹੀ ਹੈ ਜੀ, ਓਪਨ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਬਈ ਕੀ ਕੀ ਇਹ 'ਚ ਵੱਖਰਾ ਕੀਤਾ? ਜੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਾ ਵੀ ਸ਼ੋਰੇ ਸਲਾਬ ਦੀ ਆਪਾਂ ਨੂੰ ਹੁੰਦੀ ਹੈ ਮੇਨ ਗੱਲ, ਉਹਦੇ ਲਈ ਕੀ ਕੀਤਾ?
ਹਾਂਜੀ ਹਾਂ।
ਫਿਰ ਸਿਉਂਕ ਆ ਗਈ, ਫਿਰ ਹੋਰ ਕੀ ਕੀ ਚੀਜ਼ਾਂ ਆਪਾਂ ਇਹ 'ਚ ਵੱਖਰੀਆਂ ਕਰਨੀਆਂ
ਇਹਦੇ 'ਚ ਬਾਈ ਜੀ ਸੋਰੇ ਸਲਾਬ ਦਾ ਤਾਂ ਆਪਾਂ ਜਿਵੇਂ ਹੁੰਦੀ ਹੈ ਜੀ ਹੈ ਨਾ ਜੀ, ਡਾਕਟਰ ਫਿਕਸਡ ਦਾ URP 301 ਉਹਦਾ ਟਰੀਟਮੈਂਟ ਕਰਦੇ ਹਾਂ ਨੀਹਾਂ ਦੇ ਵਿੱਚ ਹੀ, ਸਾਰੀਆਂ ਨੀਹਾਂ ਪਲਾਸਟਰ ਵਗੈਰਾ ਕਰਕੇ ਜੀ।
ਜੀ? ਠੀਕ ਹੈ ਜੀ। ਅੱਛਾ ਜੀ।
ਉਹਦੇ ਲਈ ਤਾਂ ਉਹੀ ਮਸਲੇ ਹੁੰਦੇ ਜੀ ਵੀ ਉਹੀ ਕੰਮ ਕੀਤਾ ਜੀ ਆਪਾਂ।
ਠੀਕ ਹੈ ਜੀ।
ਅਤੇ ਇੱਕ ਵੱਖਰੀ ਚੀਜ਼ ਇਹਦੇ ਵਿੱਚ ਇਹ ਹੈ ਬਾਈ ਜੀ ਵੀ ਆਪਾਂ ਸਿਉਂਕ ਦੀ ਬਹੁਤ ਪ੍ਰੋਬਲਮ ਹੈ ਜੀ, ਇੰਟੀਰੀਅਰ ਦਾ ਕੰਮ ਕਰਦੇ ਜੀ ਆਪਾਂ।
ਠੀਕ ਹੈ ਜੀ। ਠੀਕ। ਉਹਦੇ ਲਈ ਕੀ ਕੀਤਾ ਬਾਈ ਜੀ? ਆ ਬਾਈ ਨੇੜੇ ਲਿਆਈ, ਚੰਗਾ ਦਿਖਾ ਦੇ ਜ਼ਰੂਰ ਜੀ।
ਇੰਟੀਰੀਅਰ ਸਿਉਂਕ ਦੇ ਵੀ ਆਪਣਾ ਬਾਈ ਜੀ ਨੀਚੇ ਸਾਰਾ ਟਰੀਟਮੈਂਟ ਕੀਤਾ ਜੀ ਸਿਉਂਕ ਦਾ, ਪਾਈਪਾਂ ਪਾਈ, ਇਹ ਸਪਲਾਈ ਹੈ ਜੀ ਦਵਾਈ ਪਾਉਣ ਵਾਸਤੇ ਜੀ।
ਅੱਛਾ ਜੀ, ਆਹ ਪਾਈਪਾਂ। ਠੀਕ ਹੈ। ਇਹ ਬਾਈ ਫਿਰ ਕਿੱਥੇ ਕਿੱਥੇ ਜਾਂਦੀ ਆ, ਮਤਲਬ ਇਹ ਸਾਰੇ ਦੇ?
ਇਹ ਸਾਰੀ ਕੋਠੀ ਦੇ ਵਿੱਚ ਘੁੰਮਦੀ ਹੈ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂ, ਇਹ
ਇਹ ਜਦੋਂ ਵੀ ਮਤਲਬ ਕੋਈ ਆਪਾਂ ਨੂੰ ਦਿੱਕਤ ਲੱਗਦੀ ਇਹਦੇ ਵਿੱਚ ਦਵਾਈ ਕਾ ਹਰ ਸਾਲ ਭਰਨੀ ਪਊ ਜਾਂ 2-4 ਹਰ ਸਾਲ?
ਹਰ ਸਾਲ ਭਰਨੀ ਪੈਂਦੀ ਇਹਦੇ ਵਿੱਚ ਦਵਾਈ।
ਕਿੰਨੀ ਕੁ ਕਾਸਟ ਪੈਂਦੀ ਹੈ ਬਾਈ ਇਹਦੀ ਫਿਰ?
ਇਹਦੀ ਕੋਸਟ ਤਾਂ ਜੀ ਇਹ ਮੰਨ ਕੇ ਚੱਲੋ ਵੀ ਇਹ 2000 ਫੁੱਟ ਆ ਜੀ ਥੱਲੇ, 60,000 ਰੁਪਏ ਕੋਸਟ ਆਈ ਹੈ ਜੀ ਸਾਰੀ ਆਪਣੀ।
ਠੀਕ ਹੈ। ਠੀਕ ਹੈ। ਜਿਹੜੀ ਦਵਾਈ ਪੈਣੀ ਆ ਬਈ ਉਹ ਫਿਰ ਉਹ ਵੱਖਰੀ ਹੈ।
ਹਾਂਜੀ, ਉਹ ਵੱਖਰੀ ਹੈ ਜੀ, ਉਹ ਵੱਖਰੀ ਹੈ ਜੀ।
ਤੇ ਵੀ ਇਹਦੀ ਕੋਈ ਜਿਹੜੀ ਫਰਮ ਤੋਂ ਪਵਾਈ ਆ ਬਈ, ਇਹਦੀ ਫੁੱਲ ਗਰੰਟੀ ਰਹਿੰਦੀ ਹੈ?
ਹਾਂ ਜੀ, ਇਹ ਪਾਈਪ ਦੀ 20 ਸਾਲ ਦੀ ਗਾਰੰਟੀ ਹੈ ਜੀ।
ਨਹੀਂ, ਸਿਉਂਕ ਦੀ ਕਿੰਨੀ ਗਰੰਟੀ ਆ?
ਸਿਉਂਕ ਦੀ ਵੀ ਗਾਰੰਟੀ ਹੈ ਜੀ, ਸਿਉਂਕ ਪੈਂਦੀ ਨਹੀਂ ਹੈਗੀ ਜੀ।
ਠੀਕ ਹੈ, ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਖਰਚਾ ਵੀ ਕਰਤਾ ਤੇ ਕੱਲ੍ਹ ਨੂੰ ਆਪਾਂ ਨੂੰ ਪ੍ਰੋਬਲਮ ਆ ਜਾਏ।
ਸਿਉਂਕ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ, ਗਾਰੰਟੀ ਹੈ ਆਪਣੀ, ਸਿਉਂਕ ਨਹੀਂ ਪੈਂਦੀ ਜੀ ਇਹਦੇ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਇਹ ਵੀ ਇੱਕ ਬਹੁਤ ਖਾਸ ਚੀਜ਼ ਹੈ ਜੀ। ਤੇ ਕਿਹੜੀ ਕੰਪਨੀ ਤੋਂ ਪਾਈ ਹੈ ਬਾਈ ਇਹ, ਕਿ ਤੁਸੀਂ ਆਪ ਹੀ ਪਾਉਣਾ?
ਇਹ ਆਪ ਹੀ ਪਾਈ ਜੀ ਆਪਾਂ। ਇਹ ਟਰੀਟਮੈਂਟ ਪਾਈਪ ਆਪਾਂ ਲੁਧਿਆਣੇ ਤੋਂ ਲਏ ਤੇ ਇਹ ਟਰੀਟਮੈਂਟ ਆਪਾਂ ਆਪ ਹੀ ਕੀਤਾ ਜੀ ਸਾਰਾ, ਆਪਣੇ ਹੱਥੀਂ ਹੀ ਕੀਤਾ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਬਈ ਜੇ ਗੱਲ ਕਰੀਏ, ਇੱਕ ਤੁਸੀਂ ਕਹਿੰਦੇ ਸੀਗੇ ਇਹ ਪ੍ਰੋਜੈਕਟ ਵੀ ਇੱਕ ਕੀਤਾ ਹੋਇਆ ਵੱਖਰਾ।
ਇਹ ਬਾਈ ਜੀ ਜਿਹੜਾ ਆਪਣੇ ਘਰਾਂ ਦੇ ਵਿੱਚ ਲਾਜ਼ਮੀ ਹੈ ਜੀ, ਹਰੇਕ ਵੀਰ ਭਾਈ ਨੂੰ ਕਰਾਉਣਾ ਚਾਹੀਦਾ ਜੀ।
ਠੀਕ ਹੈ ਜੀ। ਜੀ
ਇਹ ਆਪਾਂ ਕੈਮੀਕਲ ਅਰਥ ਕੀਤਾ ਸੀ ਇੱਥੇ।
ਠੀਕ ਹੈ ਜੀ।
ਹਾਂਜੀ ਹਾਂ, ਕੱਲ੍ਹ ਨੂੰ ਕੋਈ ਅਸਮਾਨੀ ਬਿਜਲੀ ਦੀ ਪ੍ਰੋਬਲਮ ਨਹੀਂ ਆਉਂਦੀ ਜੀ ਆਪਾਂ ਨੂੰ, ਅੰਦਰ ਕੋਈ ਬਿਜਲੀ ਲੱਗਣ ਵਗੈਰਾ ਦੀ ਕੋਈ ਇਸ ਤਰੀਕੇ ਦੀ ਪ੍ਰੋਬਲਮ ਨਹੀਂ ਆਉਂਦੀ ਜੀ ਇਹਦੇ ਨਾਲ ਆਪਾਂ ਨੂੰ।
ਠੀਕ ਹੈ ਜੀ। ਅਰਥਿੰਗ ਜ਼ਰੂਰੀ ਆ, ਉਹ ਸਾਰੇ ਤਰ੍ਹਾਂ ਦੀ, ਮਤਲਬ ਇੱਕ ਤਾਂ ਵੀ ਅਸਮਾਨੀ ਬਿਜਲੀ ਦੀ ਆ ਜਾਂਦੀ ਹੈ, ਇੱਕ ਘਰ ਦੇ ਵਿੱਚ ਸਾਰੇ ਕਨੈਕਸ਼ਨ ਦੀ ਆ ਜਾਂਦੀ ਹੈ, ਸਾਰੇ ਤਰ੍ਹਾਂ ਦੀ ਕੀਤੀ ਹੋਈ।
ਹਾਂਜੀ ਹਾਂ, ਸਾਰੇ ਤਰ੍ਹਾਂ ਦੀ ਕੀਤੀ ਹੋਈ ਹੈ ਜੀ। ਆਪਣੇ ਆਪ ਆਟੋ ਕੱਟ ਕਰ ਦੇਣਾ ਗਾ, ਜੇ ਕਈ ਵਾਰ ਹੱਥ ਵਗੈਰਾ ਵੀ ਲੱਗਦਾ ਜੀ, ਉਹ ਆਪਣੇ ਆਪ ਆਟੋ ਕੱਟ ਹੋ ਜਾਣਾ ਜੀ ਹੱਥ।
ਮਤਲਬ ਜੇ ਗੱਲ ਕਰੀਏ ਨਾ ਬਈ ਸਿਉਂਕ ਵਾਲੇ ਨਾਲੋਂ ਵੱਧ ਜ਼ਰੂਰੀ ਇਹ ਆ, ਉਹ ਆਪਾਂ ਫਿਰ ਵੀ ਕਿਤੇ ਨਾ ਕਿਤੇ ਹੱਲ ਕਰ ਸਕਦੇ, ਇਹਦੇ ਨਾਲ ਆਪਾਂ ਨੂੰ ਜੇ ਨੁਕਸਾਨ ਹੋ ਗਿਆ ਮੁੜ ਕੇ ਹੱਲ ਕੋਈ ਨਹੀਂ ਹੈਗਾ
ਸਾਰਾ ਕਰੰਟ ਹੈ ਜੀ ਇਹ ਹੈ ਜੀ ਇਹ। ਹਾਂਜੀ ਹਾਂ, ਇਹਦੇ ਨਾਲ ਜਾਨੀ ਮਾਨੀ ਨੁਕਸਾਨ ਨਹੀਂ ਹੁੰਦਾ ਜੀ, ਕਹਿਣ ਦਾ ਮਤਲਬ।
ਜੀ।
ਹਾਂਜੀ ਹਾਂ,
ਬਈ ਕਿੰਨਾ ਕੁ ਤਜਰਬਾ ਹੋ ਗਿਆ ਤੁਹਾਨੂੰ ਜੀ, ਕਿੰਨੀਆਂ ਕੋਠੀਆਂ ਹੁਣ ਤੱਕ ਬਣਾ ਚੁੱਕੇ ਹੋ ਤੁਸੀਂ?
ਕੋਠੀਆਂ ਦਾ ਤਕਰੀਬਨ ਜੀ ਐਂ ਮੰਨ ਲਓ ਇੱਕ ਸਾਲ 'ਚ 8-10 ਕੋਠੀਆਂ ਹੀ ਬਣਾਉਂਦੇ ਜੀ ਆਪਾਂ, 8 ਕੋਠੀਆਂ ਦਾ ਐਵਰੇਜ ਹੈ ਜੀ ਆਪਣੀ, ਬਾਹਲੀਆਂ ਨਹੀਂ।
ਪੂਰੀ ਟੀਮ ਪੂਰੀ ਹੈ ਜੀ?
ਹਾਂ, ਪੂਰੀ ਟੀਮ। ਜ਼ਿਆਦਾਤਰ ਮੈਂ ਮਤਲਬ ਜਿਹੜੇ ਮੇਨ ਜੇ ਕੰਮ ਹੁੰਦਾ ਜੀ ਉਹ ਆਪ ਹੀ ਕਰਦੇ ਜੀ, ਨੀਹਾਂ ਵਗੈਰਾ ਮੈਂ ਆਪ ਹੀ ਭਰਦਾ ਜੀ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਚੱਲੀਏ ਬਾਈ ਜੀ ਅੰਦਰ।
ਹਾਂਜੀ ਹਾਂ, ਹਾਂਜੀ ਹਾਂਜੀ ਬਾਈ।
ਤੇ ਲਓ ਵੀ ਦੋਸਤੋ, ਪਹਿਲਾਂ ਬਾਹਰੋਂ ਲੁੱਕ ਤੁਸੀਂ ਦੇਖ ਹੀ ਲਈ ਆ। ਇਹ ਬਾਈ ਸਾਰਾ ACP seat ਆ ਗਈ ਜਾਂ ਕੁਝ ਹੋਰ ਲੱਗਿਆ ਹੋਇਆ ਬਾਹਰ ਇਹ ਸਟਰਕਚਰ?
ਹਾਂਜੀ ਬਾਈ ਜੀ, ਇਹ ਸਾਰਾ ACP sheet ਦਾ ਹੋਇਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਜੀ। ਤੇ ਟਾਈਲਾਂ ਦਾ ਡਿਜ਼ਾਈਨ ਵੀ ਬਹੁਤ ਸੋਹਣਾ। ਜਿੰਨਾ ਵੀ ਬਾਈ ਹੁਣ ਆਪਾਂ ਕੰਮ ਦੇਖਾਂਗੇ ਘਰ ਦੇ ਵਿੱਚ, ਇਹ ਸਾਰਾ ਤੁਹਾਡਾ ਠੇਕੇ ਦੇ ਵਿੱਚ ਵਿਦ ਮਟੀਰੀਅਲ ਦੇ ਵਿੱਚ ਹੀ ਹੋਇਆ ਹੋਇਆ ਜੀ?
ਹਾਂਜੀ ਹਾਂਜੀ ਹਾਂ, ਵਿਦ ਮਟੀਰੀਅਲ ਦੇ ਵਿੱਚ।
ਸਾਰੀਆਂ ਮਤਲਬ ਤੁਹਾਡੀਆਂ ਟੀਮਾਂ ਨੇ ਕੀਤਾ ਹੋਇਆ।
ਹਾਂਜੀ ਹਾਂਜੀ
ਤੇ ਜੇ ਹੁਣ ਗੱਲ ਕਰੀਏ ਬਾਈ ਗਰਾਊਂਡ ਫਲੋਰ ਤੇ ਦੋ ਰੂਮ ਆ ਗਏ ਜੀ।
ਹਾਂ, ਗਰਾਊਂਡ ਫਲੋਰ 'ਤੇ 2 ਰੂਮ ਆ ਗਏ ਜੀ, ਅਤੇ ਇਹਨਾਂ ਨਾਲ ਕਾਮਨ ਬਾਥਰੂਮ ਆ ਗਿਆ ਜੀ, ਇਹ ਬੈੱਡਰੂਮ ਨਾਲ ਅਟੈਚ ਬਾਥਰੂਮ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇੱਧਰ ਓਪਨ ਕਿਚਨ ਆ ਗਈ। ਸਤਿ ਸ਼੍ਰੀ ਅਕਾਲ ਮਾਤਾ ਜੀ। ਇਹ ਠੀਕ ਹੈ ਜੀ।
ਇੱਧਰ ਓਪਨ ਕਿਚਨ ਆ ਗਈ ਜੀ। ਹਾਂਜੀ,
ਤੇ ਕਿੰਨਾ ਕੁ ਸਮਾਂ ਬਈ ਲੱਗਣਾ ਹੁਣ ਫਿਰ ਕੰਪਲੀਟ ਹੋਣ ਤੇ?
ਕੰਪਲੀਟ ਹੋਣ ਤੱਕ ਲਗਭਗ 4 ਕੁ ਮਹੀਨੇ ਹਜੇ ਹੋਰ ਲੱਗ ਜਾਣੇ ਜੀ।
4 ਮਹੀਨੇ ਹੋਰ ਲੱਗ ਜਾਣੇ ਜੀ।
ਹਾਂਜੀ ਹਾਂ, 4 ਮਹੀਨੇ ਤਕਰੀਬਨ ਹੋਰ ਲੱਗ ਜਾਣੇ।
ਤੇ ਲਓ ਵੀ ਦੋਸਤੋ, ਹਜੇ ਤਾਂ ਘਰ ਬਣ ਰਿਹਾ ਹੈਗਾ, ਤਾਂ ਕਰਕੇ ਕਈ ਚੀਜ਼ਾਂ ਨਾ ਸਫਾਈ 'ਚ ਨਜ਼ਰ ਨਹੀਂ ਆਉਂਦੀਆਂ, ਪਰ ਜਿਹੜਾ ਤੁਸੀਂ ਕੰਮ ਬਾਈ ਹੋਰਾਂ ਦਾ ਸਿਵਲ ਦਾ ਦੇਖ ਸਕਦੇ ਹੋ ਵੀ ਕਿਤੇ ਵੀ ਡਲਕ ਨਜ਼ਰ ਨਹੀਂ ਆ ਰਹੀ। ਤੇ ਇਕੱਲਾ ਪ੍ਰਾਇਮਰੀ ਵੱਜਿਆ ਹੋਇਆ ਹੈ ਨਾ ਜੀ ਉੱਪਰ, ਰੰਗ ਵੀ ਹਜੇ ਰਹਿੰਦਾ ਹੈਗਾ, ਬਹੁਤ ਜ਼ਿਆਦਾ ਸਫਾਈ ਆ।
ਹਾਂਜੀ ਹਾਂ, ਇੱਕ ਕੋਟ ਪ੍ਰਾਈਮਰ ਦਾ।
ਤੇ ਬਾਈ ਹੁਣ ਗੱਲ ਆ ਜਾਂਦੀ ਜਿਹੜਾ ਪਾਈਪਾਂ ਹੋ ਗਈਆਂ, ਤਾਰਾਂ ਹੋ ਗਈਆਂ, ਟਾਈਲਾਂ ਹੋ ਗਈਆਂ, ਸਾਰਾ ਵੀ ਬ੍ਰਾਂਡ ਦਾ ਕੰਮ ਹੋਇਆ ਹੋਇਆ।
ਹਾਂਜੀ ਹਾਂ, ਹਾਂਜੀ, ਸਾਰਾ ਕੰਮ ਇਹ ਕੰਪਨੀ ਦੀ ਹੋਇਆ ਹੋਇਆ ਜੀ।
ਠੀਕ ਹੈ ਜੀ।
ਅਤੇ ਮਤਲਬ ਜਿਵੇਂ ਹੈਵਲ ਦੀ ਤਾਰ ਵਗੈਰਾ, ਬਸ ਸਾਰੀ ਹੈਵਲ ਦੀ ਤਾਰ ਵਰਤੀ ਹੋਈ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂ,
ਜੀ। ਤੇ ਬਾਈ ਫਸਟ ਫਲੋਰ ਤੇ ਆ ਗਏ, ਇੱਥੇ ਕੀ ਕੀ ਪਲਾਨ ਆ ਜਾਂਦਾ?
ਇੱਥੇ ਜੀ ਇਹ ਵੀ ਰੂਮ ਆ ਗਿਆ ਜੀ ਆਪਣਾ ਇੱਕ, ਇੱਧਰ ਵੀ ਰੂਮ ਆ ਗਿਆ ਜੀ ਇਹ, ਅਤੇ ਇਹਦੇ ਨਾਲ ਬਾਥਰੂਮ ਅਟੈਚ ਹੈ ਜੀ, ਵੱਡਾ ਬਾਥਰੂਮ ਬਣਾਇਆ ਜੀ ਟੱਬ ਵਗੈਰਾ ਲਾਉਣ ਵਾਸਤੇ।
ਠੀਕ ਹੈ ਜੀ। ਦੋ ਰੂਮ ਆ ਗਏ ਜੀ। ਅੱਛਾ, ਜਕੂਜੀ ਵਗੈਰਾ ਲਾਉਣਾ ਇਹਦੇ ਵਿੱਚ ਪ੍ਰੋਪਰ।
ਹਾਂਜੀ ਹਾਂ, ਇਹ ਖੁੱਲ੍ਹਾ ਡੁੱਲਾ ਬਾਥਰੂਮ ਆ ਗਿਆ ਜੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਪੂਰਾ ਵੈਂਟੀਲੇਸ਼ਨ ਦਾ ਵੀ ਪ੍ਰਬੰਧ ਹੈ।
ਹਾਂਜੀ ਹਾਂ,
ਮੂਹਰੇ ਵਿਹੜਾ ਵੀ ਆ ਗਿਆ ਨਾ ਬਈ ਬੈਠਣ ਨੂੰ।
ਹਾਂ ਮੂਹਰੇ ਟੈਰਸ ਆ ਗਿਆ ਜੀ, ਵਧੀਆ ਵਿਹੜਾ ਆ ਗਿਆ ਜੀ ਬੈਠਣ ਵਾਸਤੇ।
ਜੀ।
ਹਾਂਜੀ
ਲਓ ਵੀ ਦੋਸਤੋ, ਦੱਸਿਓ ਫਿਰ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ, ਤੇ ਉੱਪਰ ਟਰਾਲੇ ਕੋਲੇ ਵੀ ਲੈ ਕੇ ਚੱਲਾਂਗੇ। ਤੇ ਬਾਈ ਹੋਰ ਜੇ ਗੱਲ ਕਰੀਏ ਬਰੀਕੀ 'ਚ, ਕਿਉਂਕਿ ਜਿਵੇਂ 3 ਸਾਲ ਲੱਗ ਗਏ ਉਹਨੂੰ ਪੂਰੀ ਕੰਪਲੀਟ ਕਰਨ ਦੇ।
ਹਾਂਜੀ ਹਾਂ, ਕਿਉਂਕਿ ਇਹਦੇ ਵਿੱਚ ਨਾ ਕੰਮ ਆਪਾਂ ਬੰਦ ਕਰਤਾ ਸੀ ਕੁਛ ਟਾਈਮ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਆਪਾਂ ਜੀ ਇੱਕ ਰਸੋਈ ਦਿੱਤੀ ਜੀ ਛੋਟੀ ਫਸਟ ਫਲੋਰ ਦੇ ਉੱਪਰ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਉੱਪਰ ਵੀ ਆਪਾਂ ਇੱਕ ਸਪਾਈਸ ਕਿਚਨ ਦੇਤੀ।
ਹਾਂਜੀ ਹਾਂਜੀ ਹਾਂ,
ਸਰ ਸੈਕਿੰਡ ਫਲੋਰ ਤੇ ਆ ਗਏ, ਇੱਥੇ ਕਿੰਨੇ ਰੂਮ ਹੈ, ਕੀ ਕੀ ਸਟਰਕਚਰ ਹੈਗਾ?
ਇੱਥੇ ਵੀ ਇੱਕ ਆਪਾਂ ਰੂਮ ਦਿੱਤਾ ਜੀ, ਇੱਕ ਇਹ ਲੋਬੀ ਆ ਗਈ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਰੂਮ ਦੇ ਨਾਲ ਹੀ ਆਪਾਂ ਅਟੈਚ ਬਾਥਰੂਮ ਤੇ ਡਰੈਸਿੰਗ ਦਿੱਤਾ ਜੀ ਇੱਕ।
ਠੀਕ ਹੈ ਜੀ।
ਹਾਂਜੀ ਹਾਂ, ਇਹ ਬਾਥਰੂਮ ਵੀ ਖੁੱਲ੍ਹਾ ਡੁੱਲਾ ਦਿੱਤਾ ਹੋਇਆ ਜੀ ਇਹਦੇ ਵਿੱਚ।
ਤੇ ਜੀ ਪੂਰਾ ਜੇ ਕਹਿ ਦਈਏ ਓਪਨ ਰੂਮ, ਖੁੱਲ੍ਹਾ ਡੁੱਲਾ ਰੂਮ, ਤੇ ਬਾਹਰ ਦੀ ਇੱਧਰ ਬਾਲਕਨੀ ਆ ਗਈ ਹੈ ਨਾ ਜੀ।
ਹਾਂਜੀ ਹਾਂ ਹਾਂਜੀ ਹਾਂ
ਤੇ ਮਤਲਬ ਵੀ ਉੱਚੀ ਵੀ ਪੂਰੇ ਪਿੰਡ ਵਾਂਗੂ ਪੂਰੀ ਡਬਲ ਆ ਗਈ।
ਹਾਂਜੀ ਹਾਂ।
ਤੇ ਫਰਸ਼ ਦਾ ਡਿਜ਼ਾਈਨ ਵੀ ਬਹੁਤ ਸੋਹਣਾ।
ਬਾਈ
ਇੱਧਰ ਬਾਈ ਜਿਹੜਾ ਸਟਰਕਚਰ ਲੱਗਿਆ, ਇਹ ਵੀ ਸਾਰਾ ACP sheet ਦੀ ਹੈ ਜੀ।
ਇਹ ਸਾਰਾ ਬਾਈ ਜੀ ACP sheet ਦਾ ਲੱਗਿਆ ਹੋਇਆ ਜੀ।
ਜੀ
ਇਹਦਾ ਜਿਹੜਾ ਫਰੇਮ ਬਣਿਆ ਜੀ ਸਾਰਾ, ਇਹ ਲੋਹੇ ਦੇ ਵਿੱਚ ਬਣਾਇਆ ਗਿਆ ਜੀ।
ਜੀ।
ਉਹ ਆਪਣੇ ਐਲੂਮੀਨੀਅਮ ਦੇ ਵਿੱਚ ਹੁੰਦਾ ਜੀ ਜ਼ਿਆਦਾਤਰ, ਇਹ ਸਾਰਾ ਲੋਹੇ ਦੇ ਵਿੱਚ ਬਣਿਆ ਜੀ।
ਅੱਛਾ, ਅੰਦਰੋਂ ਲੋਹੇ। ਠੀਕ ਹੈ ਜੀ। ਇਹਨੂੰ ਬਈ ਲੰਮੇ ਸਮੇਂ 'ਚ ਕੋਈ ਜਰ ਜੁਰ ਜਾਂ ਕੋਈ ਦਿੱਕਤ?
ਨਹੀਂ ਜੀ, ਬਿਲਕੁਲ ਵੀ ਨਹੀਂ ਜਰ ਪੈਂਦੀ, ਪਾਣੀ ਨਹੀਂ ਪੈਂਦਾ ਸਰ। ਜੇ ਪਾਣੀ ਪਊਗਾ ਤਾਂ ਜਰ ਲੱਗਣੀ ਹੈ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ ਬਈ ਚਗਾਠਾਂ ਮੈਂ ਦੇਖ ਰਿਹਾ ਕਿਹੜੀ ਲੱਕੜ ਦੀਆਂ ਨੇ?
ਚੁਗਾਠਾਂ ਤਾਂ ਕੈਲ ਦੀਆਂ ਲੱਗੀਆਂ ਹੋਈਆਂ ਜੀ।
ਸ਼ਿਕਾਇਤ ਇਹਨਾਂ ਨੂੰ ਤਾਂ ਕੁਝ ਨਹੀਂ ਹੁੰਦਾ ਹਨਾ।
ਹਾਂ, ਇਹਨਾਂ ਨੂੰ ਕੁਛ ਨਹੀਂ ਹੁੰਦਾ ਜੀ।
ਠੀਕ ਹੈ ਜੀ। ਅੱਗੇ ਵੈਸੇ ਸਿਉਂਕ ਦਾ ਤੁਸੀਂ ਪ੍ਰਬੰਧ ਵੀ ਕੀਤਾ ਹੋਇਆ ਹੈਗਾ ਜੀ।
ਹਾਂ ਹਾਂ, ਸਿਉਂਕ ਦਾ ਪ੍ਰਬੰਧ ਕੀਤਾ ਹੈ ਜੀ।
ਬਾਈ ਜੀ ਬਹੁਤ ਵਧੀਆ ਲੱਗਿਆ। ਤੇ ਹੁਣ ਜਮਾਂ ਛੱਤ ਤੇ ਆ ਗਏ।
ਹਾਂਜੀ ਹਾਂ,
ਤੇ ਇਹ ਬਾਈ ਟਰਾਲਾ ਫਿਰ ਕਿਤੋਂ ਬਣਵਾਇਆ ਸੀਗਾ?
ਇਹ ਬਾਈ ਜੀ ਅੰਮ੍ਰਿਤਸਰ ਦੀ ਟੀਮ ਹੈ ਜੀ ਆਪਣੀ, ਇਹ ਉਹਨਾਂ ਤੋਂ ਬਣਵਾਇਆ ਸੀਗਾ ਜੀ।
ਠੀਕ ਹੈ ਜੀ। ਉਹ ਮਤਲਬ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਬਾਈ।
ਹਾਂ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਜੀ। ਜਿਵੇਂ ਟਰਾਲਾ,
ਇਹ ਕਾਹਦੇ ਵਿੱਚ ਬਣਿਆ, ਮਟੀਰੀਅਲ ਕੀ ਲੱਗਿਆ ਹੋਇਆ?
ਇਹ ਸੀਮੈਂਟ ਤੇ ਸਰੀਆ ਲੱਗਾ ਜੀ ਇਹਦੇ ਵਿੱਚ।
ਅੱਛਾ, ਸਾਰਾ ਸੀਮੈਂਟ ਤੇ ਸਰੀਆ, ਮਤਲਬ ਇਹ ਤਾਂ ਫਿਰ ਸਦਾ ਬਾਰ ਹੀ, ਇਹਨੂੰ ਕੁਝ ਹੋਣੀ ਨਹੀਂ ਗਾ।
ਹਾਂ ਹਾਂ, ਇਹਨੂੰ ਕੁਛ ਨਹੀਂ ਹੁੰਦਾ ਜੀ, ਇਹਨੂੰ ਇਕੱਲਾ ਪੇਂਟ ਕਰਾਉਣ ਦੀ ਲੋੜ ਪਊਗੀ, ਟਾਈਮ ਟੂ ਟਾਈਮ ਪੇਂਟ ਕਰਾਉਣਾ ਪਊ ਜੀ ਇਹਨੂੰ, ਹੋਰ ਕੁਛ ਨਹੀਂ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਟੈਂਕੀ ਅਲੱਗ ਆ ਜੀ।
ਟੈਂਕੀ ਅਲੱਗ ਆ ਗਈ ਹੈ ਨਾ ਪਾਣੀ ਵਾਲੀ ਜੀ। ਲਓ ਵੀ ਦੋਸਤੋ, ਬਾਈ ਹੋਰਾਂ ਦਾ ਕੰਮ ਦੱਸਿਓ ਕਿਵੇਂ ਲੱਗਿਆ। ਤੇ ਦੂਜੀ ਗੱਲ ਖਾਸ ਹੁੰਦੀ ਆ ਵੀ ਜਿਹੜੇ ਪਰਿਵਾਰ ਦਾ ਇਹ ਘਰ ਹੈ ਉਹਨਾਂ ਨੂੰ ਵੀ ਪੁੱਛਾਂਗੇ ਵੀ ਬਾਈ ਹੋਰਾਂ ਨੇ ਕੰਮ ਕਿਵੇਂ ਕੀਤਾ, ਕਿਉਂਕਿ ਇਹਨਾਂ ਨੇ ਜ਼ਿਆਦਾ ਕੋਲੋਂ ਰਹਿ ਕੇ ਕੰਮ ਕਰਾਇਆ ਹੁੰਦਾ ਤਾਂ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦਾ ਕੰਮ ਕਰਦੇ ਆ।
ਹਾਂਜੀ
ਬਸ ਇੱਕ ਚੀਜ਼ ਬਾਈ ਜ਼ਰੂਰ ਦੱਸ ਦਿਓ, ਸਟਾਰਟਿੰਗ ਕਿੱਥੋਂ ਹੋ ਜਾਂਦੀ ਵਿਦ ਮਟੀਰੀਅਲ 'ਚ ਆਪਣੀ ਰੇਟ
ਹਾਂਜੀ, ਸਟਾਰਟਿੰਗ ਬਾਈ ਜੀ ਆਪਣੀ 1600 ਤੋਂ ਹੋ ਜਾਂਦੀ ਹੈ ਜੀ।
1600 ਤੋਂ
ਹਾਂਜੀ ਹਾਂ, ਇਹ ਇਸ ਤੋਂ ਬਾਅਦ ਜਿੰਨੀ ਕੁ ਰਿਕੁਆਇਰਮੈਂਟ ਹੁੰਦੀ ਹੈ ਜੀ ਕਸਟਮਰ ਦੀ, ਉਸ ਹਿਸਾਬ ਨਾਲ ਰੇਟ ਹੋ ਜਾਂਦਾ ਜੀ।
ਜੀ। ਜੀ ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ।
ਪਹਿਲਾਂ ਤਾਂ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਸੋਹਣਾ ਘਰ ਬਣਿਆ ਹੈਗਾ ਤੇ ਅੱਗੇ ਤੁਹਾਡੇ ਬੇਟਿਆਂ ਨੇ ਮਿਹਨਤ ਕੀਤੀ ਆ ਤੇ ਉਹਦਾ ਨਤੀਜਾ ਹੈਗਾ ਅੱਜ ਇੱਕ ਬਹੁਤ ਸੋਹਣੀ ਕੋਠੀ ਬਣੀ ਹੈ।
ਤੁਹਾਨੂੰ ਹਾਂਜੀ ਹਾਂਜੀ,
ਤੇ ਜੇ ਗੱਲ ਕਰੀਏ ਜੀ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ ਜੀ?
ਕੰਮ ਬਹੁਤ ਵਧੀਆ ਕੀਤਾ ਜੀ ਇਹਨਾਂ ਨੇ। ਹਾਂਜੀ, ਬਹੁਤ ਵਧੀਆ ਕੰਮ ਕੀਤਾ।
ਮਤਲਬ ਕਿਉਂਕਿ ਇੱਕ ਹੁੰਦਾ ਨਾ ਬਾਅਦ ਚ ਠੇਕੇਦਾਰ ਜਾਂ ਮਿਸਤਰੀ ਨਾਲ ਤਾਂ ਰੌਲਾ ਹੀ ਪੈਂਦਾ ਹੁੰਦਾ।
ਹਾਂਜੀ ਹਾਂਜੀ, ਨਹੀਂ ਇਹਨਾਂ ਬਹੁਤ ਵਧੀਆ ਕੰਮ ਕੀਤਾ ਜੀ।
ਠੀਕ ਹੈ ਜੀ। ਮਤਲਬ ਹਰ ਇੱਕ ਪੱਖ ਤੋਂ, ਕਿਉਂਕਿ ਵੀਰ ਹੋਰ ਤਾਂ ਬਾਹਰ ਬੈਠੇ ਆ, ਜੋ ਉਹਨਾਂ ਦੀ ਸੋਚ ਸੀਗੀ, ਚਲੋ ਤੁਹਾਡੀ ਇੱਥੇ ਡਿਊਟੀ ਹੈ ਵੀ ਇੱਕ ਤੁਸੀਂ ਨਿਗਾਹ ਰੱਖਦੇ ਹੋਵੋਗੇ ਵੀ ਯਾਰ ਆਹ ਚੀਜ਼ ਉਵੇਂ ਬਣ ਗਈ, ਤਾਂ ਬਾਕੀ ਉਸ ਤਰੀਕੇ ਨਾਲ ਕੰਪਲੀਟ ਕਰਦੇ ਰਹੇ ਨੇ ਜੀ।
ਹਾਂਜੀ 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 ਹਾਂਜੀ।
ਜੀ ਹੋਰ ਕੀ ਕਹਿਣਾ ਚਾਹੋਗੇ ਜਿਵੇਂ ਟਰੱਕ ਖੜਾਇਆ ਵੀਰ ਹੋਰਾਂ ਨੇ?
ਇਹ ਉਹਨਾਂ ਦਾ ਸ਼ੌਂਕ ਸੀ, ਸ਼ੌਂਕ ਸੀ ਕਹਿੰਦਾ ਮੈਂ ਚੜ੍ਹਾਉਣਾ ਉੱਪਰ।
ਜੀ। ਠੀਕ ਹੈ ਜੀ।
ਤੇ ਬਹੁਤ ਸੋਹਣਾ ਜੇ ਕਹਿੰਦੇ ਆ, ਇੱਕ ਬਹੁਤ ਉੱਚੀ ਬਣ ਗਈ ਲੋਕੇਸ਼ਨ, ਉੱਪਰ ਟਰੱਕ ਮਤਲਬ ਆਲੇ ਦੁਆਲੇ ਪੂਰੇ ਸੜਕ ਤੋਂ ਦਿੰਦੀ ਹੈਗੀ ਤੇ ਬਹੁਤ ਸੋਹਣੀ ਚੀਜ਼ ਲੁੱਕ ਲੱਗਦੀ ਆ।
ਉੱਪਰ ਟਰੱਕ ਹੋਏ। ਹਾਂਜੀ।
ਇੱਧਰ ਸਾਹਮਣੇ ਪਹਾੜੀਆਂ ਆ ਜਾਂਦੀਆਂ ਜੀ ਇਹ?
ਇਹ ਪਹਾੜੀਆਂ ਉੱਪਰ ਤਲਵਾੜਾ ਡੈਮ।
ਅੱਛਾ, ਤਲਵਾੜੇ ਡੈਮ ਦੀਆਂ ਪਹਾੜੀਆਂ ਆ ਜਾਂਦੀਆਂ ਜੀ।
ਹਾਂਜੀ ਹਾਂਜੀ
ਤੇ ਮੌਸਮ ਵੀ ਬਹੁਤ ਇੱਧਰ ਦਾ ਫਰਕ ਆ ਜੀ ਸਾਡੇ ਏਰੀਆ ਨਾਲ ਜੇ ਗੱਲ ਕਰੀਏ।
ਹਾਂਜੀ।
ਤੇ ਲਓ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰ ਹੋਰਾਂ ਦਾ ਕੰਮ ਕਿਵੇਂ ਲੱਗਿਆ। ਨੰਬਰ ਮੈਂ ਸਕਰੀਨ ਦੇ ਉੱਪਰ ਪਾਇਆ ਹੋਇਆ। ਪਹਿਲਾਂ ਵੀ ਆਪਾਂ ਵੀਰ ਹੋਰਾਂ ਦੀ ਕੋਠੀ ਦੀ ਵੀਡੀਓ ਕਰੀ ਸੀਗੀ, ਬਹੁਤ ਵਧੀਆ ਕੰਮ ਕਰਦੇ ਨੇ, ਪਰਸਨਲੀ ਵੀ ਆਪਾਂ ਕਹਿਣੇ ਆ। ਤੇ ਜਿਹੜੇ ਮਿੱਤਰਾਂ ਨੇ ਕੰਮ ਕਰਾਉਣਾ, ਇੱਕ ਵਾਰ ਕੰਟੈਕਟ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ।